ਪਿਛਲੇ ਦਿਨੀਂ ਕੇਂਦਰ ਦੀ ਸਰਕਾਰ ਨੇ ਮਨਰੇਗਾ ਦਾ ਜਿਹੜਾ ਕਾਨੂੰਨ ਸੀ, ਜਿਹੜਾ ਐਕਟ ਸੀ ਮਨਰੇਗਾ, ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਯੂਪੀਏ ਦੀ ਸਰਕਾਰ ਸੀ ਸੈਂਟਰ ਦੇ ਵਿੱਚ, ਕਾਂਗਰਸ ਦੀ ਸਰਕਾਰ ਸੀ ਯੂਪੀਏ ਅਲਾਇੰਸ ਦੇ ਵਿੱਚ, ਉਦੋਂ ਜਿਹੜੇ ਬੇਰੁਜ਼ਗਾਰ ਲੋਕ ਨੇ ਪਿੰਡਾਂ ਦੇ ਵਿੱਚ, ਰੂਰਲ ਏਰੀਆ ਦੇ ਵਿੱਚ, ਤਾਂ ਕਾਂਗਰਸ ਸਰਕਾਰ ਇੱਕ ਐਕਟ ਲੈ ਕੇ ਆਈ ਸੀ, ਮਨਰੇਗਾ ਦਾ ਐਕਟ, ਕਿ ਸੌ ਦਿਨ ਦੀ ਰੁਜ਼ਗਾਰ ਦੀ ਗਰੰਟੀ ਹੋਊਗੀ। ਤਾਂ ਹੁਣ ਕਈ ਸਾਲਾਂ ਬਾਅਦ, ਤਕਰੀਬਨ ਵੀਹ ਸਾਲਾਂ ਬਾਅਦ ਬੀਜੇਪੀ ਸਰਕਾਰ ਨੇ ਮਨਰੇਗਾ ਦੇ ਵਿੱਚ ਤਬਦੀਲੀਆਂ ਕੀਤੀਆਂ, ਮਨਰੇਗਾ ਨੂੰ ਬਦਲ ਕੇ ਵਿਕਾਸ ਭਾਰਤ ਜੀ ਰਾਮ ਜੀ ਕਰਤਾ। ਤਾਂ ਦੇਸ਼ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਵਿਰੋਧ ਹੋ ਰਿਹਾ ਇਸ ਚੀਜ਼ ਦਾ। ਇਸੇ ਵਿਰੋਧ ਦਾ ਹਿੱਸਾ ਇੱਕ ਪੰਜਾਬ ਵੀ ਆ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਿਧਾਨ ਸਭਾ ਦਾ ਇੱਕ ਦਿਨ ਦਾ ਵਿਸੇ ਵਿਸ਼ੇਸ਼ ਸਦਨ ਸੱਦ ਕੇ ਉਸ ਸਦਨ ਦੇ ਵਿੱਚ, ਉਸ ਇਜਲਾਸ ਦੇ ਵਿੱਚ ਜਿਹੜਾ ਵਿਕਾਸ ਭਾਰਤ ਜੀ ਰਾਮ ਜੀ ਮਨਰੇਗਾ ਦਾ ਬਦਲ ਕੇ ਨਾਮ ਆਇਆ ਸੀ, ਉਹਨੂੰ ਬਿਲਕੁਲ ਮਤਾ ਪਾ ਕੇ ਰੱਦ ਕਰਤਾ ਕਿ ਸਾਨੂੰ ਮਨਜ਼ੂਰ ਨਹੀਂ ਹੈ। ਇਹਦੇ 'ਚ ਤਬਦੀਲੀਆਂ ਕਿਹੜੀਆਂ ਹੋਈਆਂ ਨੇ, ਜੇ ਤੁਹਾਨੂੰ ਮੋਟੇ-ਮੋਟੇ ਤੌਰ ਦੇ ਉੱਪਰ ਦੱਸਾਂ ਮੈਂ। ਇੱਕ ਤਾਂ ਪਹਿਲਾਂ ਫੰਡ ਕਰਦੀ ਸੀ ਸਟੇਟ ਸਰਕਾਰ, ਹੁਣ ਨੱਬੇ ਪਰਸੈਂਟ ਫੰਡ ਕਰੂਗੀ ਸੈਂਟਰ ਸਰਕਾਰ। ਪਹਿਲਾਂ ਸੌ ਦਿਨ ਦਾ ਰੁਜ਼ਗਾਰ ਸੀ, ਹੁਣ ਬੀਜੇਪੀ ਸਰਕਾਰ ਦਾ ਕਹਿਣਾ ਕਿ ਇੱਕ ਸੌ ਪੱਚੀ ਦਿਨ ਦਾ ਰੁਜ਼ਗਾਰ ਹੋਊਗਾ। ਜੇਕਰ ਕੰਮ ਨਹੀਂ ਮਿਲਦਾ ਤਾਂ ਉਹਦਾ ਕੁਛ ਐਡ ਐਡਵਾਂਟੇਜ ਮਿਲਦਾ। ਉਹ ਕਹਿੰਦੇ ਕਿ ਅਸੀਂ ਜਿਉਂ ਦੀ ਤਿਉਂ ਬਰਕਰਾਰ ਰੱਖਾਂਗੇ। ਪਰ ਵੱਡੇ ਸਵਾਲ ਇੱਥੇ ਇਹ ਖੜ੍ਹੇ ਹੋ ਰਹੇ ਨੇ ਕਿ ਕੀ ਜਿਹੜੀਆਂ ਸਟੇਟ ਦੀਆਂ ਸਰਕਾਰਾਂ ਨੇ, ਈਵਨ ਪੰਜਾਬ ਸਰਕਾਰ ਜਿਹੜੀ ਕਰਜ਼ੇ ਦੇ ਬੋਝ ਦੇ ਥੱਲੇ ਦੱਬੀ ਹੋਈ ਆ, ਪਿਛਲੇ ਸਾਲਾਂ ਦੇ ਦੌਰਾਨ ਕਰਜ਼ਾ ਸਿਰ 'ਤੇ ਵਧਿਆ ਹੀ ਆ, ਘਟਿਆ ਨਹੀਂ ਹੈ। ਵਿੱਤੀ ਹਾਲਤ ਕੀ ਨੇ ਪੰਜਾਬ ਸਰਕਾਰ ਦੇ, ਪੰਜਾਬ ਸਟੇਟ ਦੇ, ਆਪਾਂ ਨੂੰ ਚੰਗੀ ਤਰ੍ਹਾਂ ਪਤਾ ਕਿ ਚੌਦਾਂ ਸੌ ਕਰੋੜ ਦਾ ਬਜਟ ਬਣਦਾ ਇੱਕ ਸਾਲ ਦਾ ਮਨਰੇਗਾ ਦਾ। ਕੀ ਪੰਜਾਬ ਸਰਕਾਰ ਉਹ ਪੇ ਕਰ ਸਕਦੀ ਆ? ਬਿਲਕੁਲ ਨਹੀਂ ਪੇ ਕਰ ਕਰ ਸਕਦੀ। ਇੱਥੋਂ ਖਦਸ਼ੇ ਜਤਾਏ ਜਾ ਰਹੇ ਨੇ ਕਿ ਸਟੇਟਾਂ ਤੋਂ ਫੰਡ ਹੋਣਾ ਨਹੀਂ, ਇਸ ਕਰਕੇ ਇਸ ਸਕੀਮ ਨੇ ਆਪਣੇ ਆਪ ਖਤਮ ਹੋ ਜਾਣਾ। ਪਰ ਪੰਜਾਬ ਸਰਕਾਰ ਨੇ ਬੀਤੇ ਕੱਲ੍ਹ ਵਿਧਾਨ ਸਭਾ ਦੇ ਵਿੱਚ ਇੱਕ ਵਿਸ਼ੇਸ਼ ਸਦਨ ਸੱਦ ਕੇ ਇਸ ਜਿਹੜੀ ਸਕੀਮ ਸੀ, ਇਸ ਸਕੀਮ ਨੂੰ ਕਿਹਾ ਕਿ ਅਸੀਂ ਨਹੀਂ ਮੰਨਦੇ, ਅਸੀਂ ਆਪਣਾ ਮਤਾ ਪਾ ਕੇ ਸਟੇਟ ਦੀ ਤਰਫੋਂ ਰੱਦ ਕਰ ਰਹੇ ਹਾਂ। ਕਾਂਗਰਸ ਜਿਹਦੀ ਜਿਹੜੀ ਹਾਈ ਕਮਾਨ ਹੈ, ਪੰਜਾਬ ਦੀ ਗੱਲ ਨਹੀਂ ਮੈਂ ਕਰ ਰਿਹਾ, ਜਿਹੜੀ ਰਾਹੁਲ ਗਾਂਧੀ ਹੋ ਰਹੇ ਨੇ ਜਿਹੜੇ ਦਿੱਲੀ ਦੇ ਵਿੱਚ ਬੈਠੇ ਨੇ, ਉਹ ਕਹਿੰਦੇ ਕਿ ਅਸੀਂ ਵੀ ਵਿਰੋਧ ਕਰਾਂਗੇ ਇਹਦਾ। ਯਾਨੀ ਕਿ ਬੀਜੇਪੀ ਦਾ ਵਿਰੋਧ ਹੁਣ ਵਿਕਾਸ ਜਿਹੜਾ ਵਿਕਾਸ ਭਾਰਤ ਜੀ ਰਾਮ ਜੀ ਹੈ, ਇਹਨੂੰ ਲੈ ਕੇ ਲਗਾਤਾਰ ਹਰ ਕਿਤੇ ਹੋ ਰਿਹਾ। ਤੁਸੀਂ ਦੇਖੋ ਕਿ ਪੰਜਾਬ ਦੀ ਜੇਕਰ ਮੈਂ ਗੱਲ ਕਰਾਂ, ਆਮ ਆਦਮੀ ਪਾਰਟੀ ਖਿਲਾਫ ਆ, ਦੂਜੇ ਪਾਸੇ ਉਧਰ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਅਸੀਂ, ਜਨਤਕ ਜਥੇਬੰਦੀਆਂ ਹੋ ਗਈਆਂ, ਮਨਰੇਗਾ ਦੀ ਜਥੇਬੰਦੀਆਂ ਹੋ ਗਈਆਂ, ਇਹ ਸਾਰੀਆਂ ਧਿਰਾਂ ਜਿਹੜੀਆਂ ਹੈਗੀਆਂ ਨੇ ਦੋਸਤੋ, ਇਹ ਜੀ ਰਾਮ ਜੀ ਦਾ ਵਿਰੋਧ ਕਰ ਰਹੀਆਂ ਨੇ ਕਿ ਮਨਰੇਗਾ ਤਾਂ ਖਤਮ ਹੋ ਜੂਗੀ, ਅਸੀਂ ਮਨਰੇਗਾ ਨੂੰ ਖਤਮ ਨਹੀਂ ਹੋਣ ਦੇਣਾ। ਪੰਜਾਬ ਸਰਕਾਰ ਨੇ ਕੱਲ੍ਹ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸਦਨ ਸੱਦ ਕੇ ਜਿਹੜਾ ਇਹ ਵਿਕਾਸ ਭਾਰਤ ਨਾਮ ਦਾ ਮਨਰੇਗਾ ਦਾ ਚੇਂਜ ਕੀਤਾ ਸੀ, ਇਹਨੂੰ ਬਿਲਕੁਲ ਖਾਰਿਜ ਕਰਤਾ, ਰੱਦ ਕਰਤਾ।